ਦੀ ਦਾ ਪਰਿਵਾਰ ਬਾਬੇ ਗੁੱਡੀ ਦਾ ਛੇਲਾ ਮੈਂ ਤੇ ਆਪਣਾ ਅਸੀਂ ਵਧਾਈ ਵਾਲੇ ਘਰੇ ਵਿਆਹ ਹੋਇਆ ਸੀ ਰਮੰਟੀ ਦੇ ਵਿੱਚ ਅਸੀਂ ਵਧਾਈ ਦੇਣ ਗਏ ਸੀ ਖੁਸ਼ੀ ਦਾ ਮਾਮਲਾ ਸੀ ਉਹਨਾਂ ਦੇ ਘਰ ਦੇ ਵਿੱਚ ਤੇ ਆਪਣਾ ਤੇ ਅਸੀਂ ਵਧਾਈ ਲੈਣ ਗਏ ਸੀ ਤੇ ਇਹ ਸਾਰੇ ਆਪਣਾ ਦੂਸਰੀ ਪਾਰਟੀ ਜਿਹੜੀ ਸਾਰੇ ਇਕੱਠੇ ਹੋ ਕੇ ਆਏ ਸੀ ਤੇ ਆਪਣਾ ਰੌਲਾ ਪਾਣ ਲੱਗ ਗਿਆ ਤੇ ਰੌਲਾ ਪਾਣ ਲੱਗ ਕੇ ਇਹਨਾਂ ਦੇ ਮੁੰਡਿਆਂ ਨੇ ਆਪਣਾ ਜੋ ਇਨਾਰੇ ਮੁੰਡੇ ਸੀ ਢੋਲਕੀਆਂ ਵਾਲੇ ਮਿੰਟੂ ਤੇ ਆਪਣਾ ਮਿੰਟੂ ਔਰ शिंदे ਇਹ ਸਾਰੇ ਆਪਣਾ ਮਿੰਟੂ ਤੇ ਮਿੰਟੂ ਡਾਂਗ ਲਿਆਇਆ ਕੱਢ ਕੇ ਕਾਪ ਕਾਪਾ ਲਿਆਇਆ ਕੱਢ ਕੇ ਤੇ ਆਪਣਾ ਮਾਰਿਆ ਆਪਣਾ ਸਾਨੂੰ ਤੇ ਸਾਰੇ ਤੇਰੇ ਢੋਲਕੀਆਂ ਵਾਲੇ ਦੇ ਗੱਲ ਪੈ ਗਈ ਹੁੰਦਾ ਢੋਲਕਾ ਵਾਲਾ ਸੀ ਜਿਹੜਾ ਮੇਰਾ ਤੇ ਉਹਦੇ ਗੱਲ ਪੈ ਗਈ ਤੇ ਉੱਥੇ ਆਪਣਾ ਵਧਾਈ ਵਾਲੇ ਘਰੇ ਸੀ ਸੀਸੀਟੀਵੀ ਸੀ ਕੈਮਰੇ ਲੱਗੇ ਹੋਏ ਨੇ ਸਾਰੇ ਤੇ ਆਪਣਾ ਇਹ ਸਾਰੇ ਆਪਣਾ ਲੈ ਆਏ ਡਾਂਗਾ ਸੋਟੇ ਦਾ ਹਥਿਆਰ ਲੈ ਆਏ ਤੇ ਆਪਣਾ ਤੇ ਅਸੀਂ ਵਿਧਾਈ ਵਾਲੇ ਘਰ ਗਏ ਸੀ ਤੇ ਆ ਗੱਲ ਤੇ ਆ ਬਾਤ ਹੈ ਮੈਂ ਪ੍ਰਸ਼ਾਸਨ ਅੱਗੇ ਮੰਗ ਕਰ ਰਹੀ ਆ ਵੀ ਜੋ ਆਪਣਾ ਬੋ ਵੀ ਮਹੰਤ ਕ੍ਰਿਸ਼ਨ ਮਹੰਤ ਇਹ ਸਾਰੀ ਪਾਰਟੀ ਆਪਣਾ ਗੋਲਟੀ ਮਹੰਤ ਇਕੱਠੇ ਹੋ ਕੇ ਆਏ ਨੇ ਜੋ ਮੇਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਵੇ ਠੀਕ ਹੈ ਵਧਾਈ ਵਾਲਿਆਂ ਨੂੰ ਵੀ ਪਤਾ ਆ ਉਹਨਾਂ ਦੇ ਕੈਮਰੇ ਲੱਗੇ ਹੋਏ ਆ ਸਾਰੇ ਮੇਰਾ ਨਾਮ ਇਸੇ ਨਾਲ ਹੀ ਮਹੰਤ ਵੀ ਕੈਨ ਮੈਟਰੋ ਸੁਨ ਜਨਵਾਣੀਆ ਅੱਜ ਵੀ ਵਧਾਈ ਜੁਕਰ ਕੈਸੀ ਪਹਿਲਾਂ ਵੀ ਸਾਡਾ ਇਹਨਾਂ ਨਾਲ ਰੌਲਾ ਸੀ ਠੀਕ ਹੈ ਵਧਾਈ ਮੰਗਣ ਜਾਂਦੇ ਸੱਥੜ ਨਾਲ ਤੱਕਾ ਕਰਦੇ ਸੀ ਠੀਕ ਹੈ ਅੱਜ ਫੇਰੇ ਲਗੋ ਅਸੀਂ ਬਧਾਈ ਲੈਣ ਗਏ ਆਪਣੀ ਜੀਵਨਾ ਕਰਨ ਇਹ ਸਾਡੇ ਆਲਪੇ ਸਾਡੇ ਨਾਲ ਪਹਿਲਾਂ ਇਹਨਾਂ ਨੇ ਗਾਲ ਗਲ ਪਏ ਸਾਡੇ ਫਿਰ ਸਾਡੇ ਢੋਲ ਖਵਾ ਲਏ ਤੇ ਇਹਨਾਂ ਨੇ ਕੱਪੇ ਕਰਪਾਨਾ ਮਾਰੇ ਜੋ ਸਾਰੀ ਹੀ ਰਮੰਡੀ ਦੇ ਵਿੱਚ ਸੀ ਸਟੇਕ ਐਂਡਰ ਦੇ ਵਿੱਚ ਸਾਰੀ ਵੀ ਵੀਡੀਓ ਬਣੀ ਠੀਕ ਹੈ ਇਹ ਸਾਡਾ ਬਹੁਤ ਤੱਕਾ ਕਰਦੇ ਅਸੀਂ ਇਹਨਾਂ ਕਰਦੇ ਸਮੇਂ ਹਿਸਾਬ ਜੀ ਮੇਰਾ ਨਾਮ ਹੈ ਜੀ ਵਿਸ਼ਾਕਾ ਮਹੰਤ ਮੈਂ ਫਿਰੋਜ਼ਪੁਰ ਦੀ ਰਹਿਣ ਵਾਲੀ ਆਂ ਦਰਸਾ ਲ ਕੀ ਮਾਮਲਾ ਹੈ ਅਸੀਂ ਬਧਾਈ ਲੈਣ ਗਏ ਸੀਗੇ ਹੀਰਾ ਮੰਡੀ ਦੇ ਵਿੱਚ ਪਹਿਲਾਂ ਵੀ ਇਹਨਾਂ ਨੇ ਸਾਡੇ ਨਾਲ ਜੋ ਇਹਨਾਂ ਦਾ ਗਰੁੱਪ ਬਣਿਆ ਹੋਇਆ ਪਹਿਲਾਂ ਵੀ ਸਾਡੇ ਨਾਲ ਧੱਕਾਸ਼ਾਹੀ ਕਰਦੇ ਰਹੇ ਪਹਿਲਾਂ ਸ਼ੁਰੂ ਤੋਂ ਹੀ ਇਹ ਸਾਨੂੰ ਵਧਾਈਆਂ ਮੰਗਣ ਨਹੀਂ ਦਿੰਦੇ ਸਾਡੇ ਨਾਲ ਹਰ ਵਾਰੀ ਧੱਕਾ ਕਰਦੇ ਨੇ ਸਾਨੂੰ ਮਾਰਿਆ ਕੁੱਟਿਆ ਜਾਂਦਾ ਐ ਇਸ ਵਾਰ ਵੀ ਇਹਨਾਂ ਨੇ ਇਦਾ ਕੀਤਾ ਐ ਸਾਡਾ ਮਾਰ ਕੁੱਟ ਕੀਤੀ ਐ ਬੁਰੇ ਤਰੀਕੇ ਨਾਲ ਸਾਡੇ ਨਾਲ ਦੇਆਂ ਨੂੰ ਜ਼ਖਮੀ ਕੀਤਾ ਐ ਜਜਮਾਨਾਂ ਨਾਲ ਵੀ ਇਹਨਾਂ ਨੇ ਉਹਨਾਂ ਨਾਲ ਵੀ ਬਹੁਤ ਬਤਮੀਜ਼ੀ ਨਾਲ ਇਹ ਬਿਹੇਵ ਕੀਤਾ ਇਹਨਾਂ ਨੇ ਸਾਡਾ ਨਾ ਧੱਕਾ ਕਰਦੇ ਸਾਡੀ ਮੰਗ ਇਹ ਹੀ ਆ ਕਿ ਸਾਨੂੰ ਇਨਸਾਫ ਦਿਲਵਾਇਆ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਹੀ ਕਰਦੇ ਰਹੇਂਗੇ ਗੁੰਡਾਗਰਦੀ ਇਹਨਾਂ ਦੀ ਚੱਲਦੀ ਰਹੇਗੀ ਤਾਂ ਕਿੰਨਰ ਸਮਾਜ ਦਾ ਵੀ ਭਲਾ ਨਹੀਂ ਹੋ ਸਕਦਾ ਇਹਨਾਂ ਨੇ ਸਾਡੇ ਸਾਰਿਆਂ ਦੇ ਬਹੁਤ ਦੁਖੀ ਸਾਨੂੰ ਕਰ ਰੱਖਿਆ ਸਾਨੂੰ ਇਨਸਾਫ ਚਾਹੀਦਾ ਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡਾ ਨਹੀਂ ਹੋਵੇਗਾ ਤੇ ਕੀ ਕੀਤਾ ਜਾਵੇਗਾ ਸਾਨੂੰ ਸਿਰਫ ਇਨਸਾਫ ਚਾਹੀਦਾ ਆ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਵੇ ਕੰਮ ਕਰਦਾ ਟੁੱਟਦਾ ਤੇ ਇਹਨਾਂ ਨੇ ਅਨੁਸ਼ਾਤਿਆਂ ਦੇ ਸਾਰਿਆਂ ਨੇ ਆ ਕੇ ਮੇਰੀ ਗੱਲ ਪੈ ਗਈ। ਇਹਨਾਂ ਨੇ ਕਾਪੇ ਮਾਰੇ ਮੇਰੇ ਸਾਰਿਆਂ ਦੇ। ਵਧਾਈ ਜਾਣ ਗਏ ਸਾਰੋ ਜਿਮਾਨਾਂ ਨੇ ਫੋਨ ਕੀਤਾ ਕਹਿੰਦੇ ਬਾਬਾ ਜੀ ਦੀ ਵਧਾਈ ਲੈ ਜਾਓ ਆ। ਤੇ ਅਸੀਂ ਵਧਾਈ ਲੈਣ ਗਏ ਸਾਰੇ ਪਾਰਟੀ ਇਕੱਠੀ ਹੋ ਕੇ ਸਾਡੇ ਘਰ ਪੈ ਗਏ। ਉੱਥੇ ਨਾਲ ਉਹਨਾਂ ਸਮਾਨ ਤੋੜਿਆ ਨਾਲੇ ਸਾਡਾ ਨੁਕਸਾਨ ਕੀਤਾ ਮੈਨੂੰ। ਦੇ ਪ੍ਰਸ਼ਾਸਨ ਨੂੰ ਕਿ ਇਹ ਮਾਮਲਾ ਹੈ ਜੋ ਸੱਚ ਦਾ ਸੱਚ ਉਹ ਪੂਰਾ ਸਰਚ ਕਰਨਾ ਹੁੰਦਾ।